ਸਤਿ ਸ਼੍ਰੀ ਅਕਾਲ, Direct District programme ਲੈ ਕੇ ਮੈਂ ਗੁਰਜੋਤ ਸੰਧੂ ਹਾਜ਼ਰ ਹਾਂ। ਕਰਦੇ ਹਾਂ ਸ਼ੁਰੂਆਤ ਵੱਡੀ ਖਬਰ ਤੋਂ। ਗੈਂਗਸਟਰ ਗੋਲਡੀ ਬਰਾੜ ਦੀ ਮਾਂ ਦੀ ਜ਼ਮਾਨਤ ਪਟੀਸ਼ਨ ਖਾਰਜ ਹੋਈ ਹੈ। ਤਾਂ ਵੱਡੀ ਖਬਰ ਹੈ, ਦੱਸਦੇ ਕਿ ਮੁਕਤਸਰ ਕੋਰਟ ਨੇ ਜ਼ਮਾਨਤ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਪਟੀਸ਼ਨ ਦੇ ਵਿੱਚ ਪ੍ਰਿਤਪਾਲ ਕੌਰ ਨੇ ਖੁਦ ਨੂੰ ਬੇਗੁਨਾਹ ਦੱਸਿਆ ਸੀ। ਪੰਜਾਹ ਲੱਖ ਰੁਪਏ ਦੀ ਦਰਅਸਲ ਰੰਗਦਾਰੀ ਦਾ ਸਾਰਾ ਮਾਮਲਾ ਹੈ ਔਰ ਬੀਤੇ ਦਿਨੀ ਪੁਲਿਸ ਨੇ ਗੋਲਡੀ ਦੇ ਮਾਪਿਆਂ ਨੂੰ ਗ੍ਰਿਫਤਾਰ ਕੀਤਾ ਸੀ ਔਰ ਉਸ ਤੋਂ ਬਾਅਦ ਹਾਲਾਂਕਿ ਗੋਲਡੀ ਬਰਾੜ ਦੇ ਵੱਲੋਂ ਜ਼ਿਕਰ ਜਿਹੜਾ ਹੈ ਆਪਣੀ ਆਡੀਓ ਜੋ ਉਹਨੇ ਜਾਰੀ ਕੀਤੀ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਉਸ ਦੇ ਵਿੱਚ ਜ਼ਿਕਰ ਜ਼ਰੂਰ ਗੋਲਡੀ ਬਰਾੜ ਦੇ ਵੱਲੋਂ ਕੀਤਾ ਗਿਆ ਕਿ ਉਸ ਦੇ ਮਾਪਿਆਂ ਨੂੰ ਜਿਵੇਂ ਗ੍ਰਿਫਤਾਰ ਕੀਤਾ ਗਿਆ ਹੈ, ਹਰਮੰਦਰ ਸਾਹਿਬ ਮੱਥਾ ਟੇਕਣ ਗਏ ਸੀ ਤਾਂ ਉਸ ਤੋਂ ਬਾਅਦ ਧਮਕੀ ਵੀ ਦਿੰਦਾ ਹੋਇਆ ਨਜ਼ਰ ਆਇਆ ਸੀ। ਤਾਂ ਹੁਣ ਅਪਡੇਟ ਇਹ ਹੈ ਕਿ ਜ਼ਮਾਨਤ ਪਟੀਸ਼ਨ ਜਿਹੜੀ ਹੈ ਉਹ ਗੋਲਡੀ ਬਰਾੜ ਦੀ ਮਾਂ ਦੇ ਵੱਲੋਂ ਲਗਾਈ ਗਈ ਸੀ, ਜਿਸ ਨੂੰ ਖਾਰਜ ਕਰ ਦਿੱਤਾ ਗਿਆ ਹੈ ਕਿਉਂਕਿ ਪੰਜਾਹ ਲੱਖ ਰੁਪਏ ਦੀ ਰੰਗਦਾਰੀ ਮੰਗਣ ਦਾ ਇਹ ਮਾਮਲਾ ਹੈ। ਫਿਲਹਾਲ ਉਹ ਦੋਵੇਂ ਮਾਤਾ ਤੇ ਪਿਤਾ ਜੇਲ੍ਹ ਦੇ ਵਿੱਚ ਬੰਦ ਨੇ। ਖੈਰ ਉਧਰ ਤਰਨਤਾਰਨ ਦੇ ਪਿੰਡ ਹੋਠੀਆਂ ਪਹੁੰਚੀ ਵਿਜੀਲੈਂਸ ਦੀ ਟੀਮ। ਗ੍ਰਾਮ ਪੰਚਾਇਤ ਦੇ ਖਿਲਾਫ ਮਿਲੀ ਸ਼ਿਕਾਇਤ ਤੋਂ ਬਾਅਦ ਦੱਸਦੇ ਕਿ ਟੀਮ ਇੱਥੇ ਪਹੁੰਚੀ ਹੈ ਤਾਂ ਪਿੰਡ ਦੀਆਂ ਗਲੀਆਂ ਤੇ ਇੰਟਰਲੌਕ ਟਾਈਲਾਂ ਦੀ ਜਾਂਚ ਜਿਹੜੀ ਕੀਤੀ ਗਈ ਹੈ। ਵਿਜੀਲੈਂਸ ਦੀ ਟੈਕਨੀਕਲ ਟੀਮ ਦੇ ਨਾਲ ਜਿਹੜੀ ਹੈ ਵਿਜੀਲੈਂਸ ਦੇ ਨਾਲ ਟੈਕਨੀਕਲ ਟੀਮ ਵੀ ਨਾਲ ਮੌਜੂਦ ਰਹੀ ਹੈ। ਤਾਂ ਸ਼ਿਕਾਇਤਕਰਤਾ ਨੇ ਪਿਛਲੀ ਪੰਚਾਇਤਾਂ ਤੇ ਇਲਜ਼ਾਮ ਲਗਾਏ ਸਨ, ਕਰੋੜਾਂ ਰੁਪਏ ਦਾ ਘਪਲਾ ਕਰਨ ਦੇ ਇਲਜ਼ਾਮ ਲਗਾਏ ਗਏ, ਕਿਉਂਕਿ ਹਰ ਪਾਸੇ ਦੱਸਦੀਏ ਕਿ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਹ ਲਗਾਈ ਜਾ ਰਹੀਆਂ ਨੇ। ਕੰਮ ਜਿਹੜਾ ਹੈ ਉਹ ਅਮੂਮਨ ਤੌਰ ਤੇ ਚੱਲਦਾ ਰਹਿੰਦਾ ਹੈ, ਭਾਵੇਂ ਸ਼ਹਿਰਾਂ ਦੀ ਗੱਲ ਕਰ ਲਈਏ ਭਾਵੇਂ ਪਿੰਡਾਂ ਦੀ। ਤਾਂ ਅਜਿਹੇ ਦੇ ਵਿੱਚ ਪਿੰਡ ਦੇ ਵਿੱਚ ਪਹੁੰਚੀ ਹੈ ਔਰ ਗਲੀਆਂ ਪਿੰਡ ਹੋਠੀਆਂ ਹੈ ਜਿੱਥੇ ਵਿਜੀਲੈਂਸ ਦੀ ਟੀਮ ਪਹੁੰਚੀ ਹੈ ਟੈਕਨੀਕਲ ਟੀਮ ਦੇ ਨਾਲ।
ਤੋਂ ਦੋ ਹਜ਼ਾਰ ਚੌਵੀ ਪੱਚੀ ਤੱਕ ਜਿਹੜੇ ਸਰਪੰਚ ਰਹੇ ਸੀਗੇ, ਉਹਨਾਂ ਨੇ ਕੋਈ ਸਾਡੇ ਪਿੰਡ ਦਾ ਲਗਭਗ ਦੋ ਕਰੋੜ ਪੈਂਹਠ ਸੱਤਰ ਲੱਖ ਰੁਪਇਆ ਸੀ ਖਾਤੇ 'ਚ ਪੰਚਾਇਤ ਦੇ 'ਚ। ਉਹ ਸਾਰੇ ਪੈਸੇ ਉਹਨਾਂ ਨੇ ਕਢਵਾ ਲਏ, ਸਿਰਫ ਪੱਚੀ ਹਜ਼ਾਰ ਰੁਪਇਆ ਖਾਤੇ 'ਚ ਰਹਿ ਗਿਆ ਉਹਨਾਂ ਦੇ ਟਰਮ 'ਚ, ਜਿਹਦੀ ਅਸੀਂ ਵਿਜੀਲੈਂਸ ਨੂੰ ਕੁਛ ਸਾਲ ਡੇਢ ਸਾਲ ਪਹਿਲਾਂ ਦਰਖਾਸਤ ਦਿੱਤੀ ਸੀਗੀ ਤੇ ਉਹਦੇ ਆਧਾਰ 'ਤੇ ਅੱਜ ਚੰਡੀਗੜ੍ਹ ਤੋਂ ਜਿਹੜੀ ਆ ਉਹ ਟੈਕਨੀਕਲ ਟੀਮ ਜਿਹੜੀ ਆ ਉਹ ਕੱਲ੍ਹ ਵੀ ਆਈ ਸੀ, ਅੱਜ ਵੀ ਆਈ ਆ, ਜਿਨ੍ਹਾਂ ਨੇ ਜਿਹੜਾ ਵਾ ਉਹਦੀਆਂ ਕੀਤੇ ਕੰਮਾਂ ਦੇ ਵਿੱਚ ਕਾਫੀ ਘੁਟਾਲੇ ਜਿਹੜੇ ਹੈਗੇ ਉਹ ਫੜੇ ਗਏ ਆ। ਜਿਵੇਂ ਸੀਵਰੇਜ ਦੀ ਪਾਈਪਲਾਈਨ ਜਿਹੜੀ ਆ ਲਗਭਗ ਚਾਰ ਸੌ ਮੀਟਰ ਜਿਹੜੀ ਆ ਉਹ ਕਾਗਜ਼ਾਂ 'ਚ ਸ਼ੋਅ ਕੀਤੀ ਆ, ਪਾਈ ਨਹੀਂ ਆ। ਕੁਛ ਥਾਵਾਂ 'ਤੇ ਜਿਸ ਤਰ੍ਹਾਂ ਮਿੱਟੀ ਦੇ ਉੱਤੇ ਇੰਟਰਲੌਕ ਟਾਇਲ ਲਾਤੀ ਆ ਪੁਰਾਣੀ, ਥੱਲੇ ਕੋਈ ਗਟਕਾ ਨਹੀਂ ਪਾਇਆ। ਕੁਛ ਹੈਗੀਆਂ ਸੀ ਜੋ ਚੌਵੀ ਪੱਚੀ ਹਜ਼ਾਰ ਦੀ ਇੱਕ ਸੋਲਰ ਲਾਈਟਾਂ ਲਾਈਆਂ ਸੀਗੀਆਂ, ਉਹ ਪਚਾਸੀ ਨੱਬੇ ਲਾਈਟਾਂ ਦਾ ਬਿੱਲ ਪਾਇਆ ਸੀਗਾ, ਜਿਹਦੇ ਚੋਂ ਸਿਰਫ ਗਿਣਤੀ ਕੀਤੀ ਕੀਤੀ ਇਕਤਾਲੀ ਲਾਈਟਾਂ ਹੋਈਆਂ, ਬਾਕੀ ਮਿਸ ਪਾਈਆਂ ਗਈਆਂ।
ਹਾਲੇ ਜਾਂਚ ਚੱਲਣ ਦੀ ਹੈ ਨਾ।
ਬਾਕੀ ਜਾਂਚ ਚੱਲ ਰਹੀ ਆ।
ਅੱਗੇ ਵਧਾਂਗੇ, ਉਧਰ ਸਿਮਰਨਜੀਤ ਸਿੰਘ ਮਾਨ ਨੇ ਸਮੁੱਚੇ ਅਕਾਲੀ ਦਲਾਂ ਨੂੰ ਅਪੀਲ ਕੀਤੀ ਹੈ, ਦੋ ਹਜ਼ਾਰ ਸਤਾਈ ਦੇ ਲਈ ਇਕੱਠੇ ਹੋਣ ਦੇ ਲਈ ਉਹਨਾਂ ਨੇ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਇਕੱਠੀਆਂ ਹੋ ਕੇ ਲੜੇ ਜਾਣ। ਤਾਂ ਸਿਮਰਨਜੀਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਹੈ। ਤਾਂ ਸ਼੍ਰੋਮਣੀ akali dal, ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਪਾਰਟੀ ਸ਼੍ਰੋਮਣੀ akali dal ਅੰਮ੍ਰਿਤਸਰ, ਇਸ ਤੋਂ ਇਲਾਵਾ ਹੋਰ ਵੱਖੋ-ਵੱਖ ਪਾਰਟੀਆਂ ਨੂੰ ਜਿਹੜੀਆਂ akali dal ਦੇ ਨਾਂ ਦੇ ਨਾਲ ਨੇ, ਉਹਨਾਂ ਨੂੰ ਅਪੀਲ ਜਿਹੜੀ ਹੈ ਉਹ ਕੀਤੀ ਗਈ ਹੈ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕਿ ਇਕੱਠੇ ਹੋ ਕੇ ਸਤਾਈ ਦੀਆਂ ਚੋਣਾਂ ਲੜੀਆਂ ਜਾਣ।
ਵੋਟਾਂ ਆ ਰਹੀਆਂ ਸਤਾਈ ਦੇ ਵਿੱਚ, ਯਾਦ ਰੱਖਿਓ, ਆਪਣੀ ਪਾਰਟੀ ਜਿਹੜੀ ਆਜ਼ਾਦੀ ਬਣਦੀ ਹੈ, ਇਹਨੂੰ ਵੋਟ ਆਪਾਂ ਪਾਵਾਂਗੇ। ਅਸੀਂ ਸਾਰੇ ਅਕਾਲੀ ਦਲਾਂ ਨੂੰ ਕਹਿੰਦੇ ਹਾਂ ਕਿ ਇਕੱਠੇ ਹੋ ਜਾਓ, ਜੋ ਜੋ ਤੁਹਾਡਾ ਪ੍ਰੋਗਰਾਮ ਹੈ ਅਸੀਂ ਉਹਦੀ ਨਿੰਦਿਆ ਨਹੀਂ ਕਰਦੇ, ਪਰ ਇਕੱਠੇ ਹੋ ਕੇ ਅਗਲੇ ਸਾਲ ਦੇ ਇਲੈਕਸ਼ਨ ਲੜੀਏ। ਸੋ ਮੈਂ ਆਸ ਕਰਦਾ ਕਿ ਹੁਣ ਆਪਾਂ ਇਹੋ ਜਿਹੀ ਗਲਤੀ ਨਹੀਂ ਕਰਾਂਗੇ।
ਉਧਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ akali dal ਨੇ ਤਿਆਰੀ ਖਿੱਚ ਲਈ ਹੈ। akali dal ਨੇ ਚੋਣ ਰੈਲੀਆਂ ਦਾ ਸ਼ਡਿਊਲ ਜਾਰੀ ਕਰ ਦਿੱਤਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਰੈਲੀਆਂ ਦਾ ਸ਼ਡਿਊਲ ਜਾਰੀ ਕੀਤਾ ਗਿਆ। ਸਤਾਰਾਂ ਫਰਵਰੀ ਨੂੰ ਕਾਦੀਆਂ ਦੇ ਵਿੱਚ akali dal ਦੀ ਪਹਿਲੀ ਰੈਲੀ ਹੋਣ ਜਾ ਰਹੀ ਹੈ। ਸਤਾਰਾਂ ਫਰਵਰੀ ਤੋਂ ਇਕੱਤੀ ਮਾਰਚ ਤੱਕ ਲਗਾਤਾਰ ਰੈਲੀਆਂ ਰਹਿਣਗੀਆਂ। ਤਾਂ ਪੰਜਾਬ ਬਚਾਓ ਦੋ ਹਜ਼ਾਰ ਸਤਾਈ ਦੇ ਵਿੱਚ sukhbir badal ਲਿਆਓ ਦੇ ਨਾਅਰੇ ਹੇਠ ਰੈਲੀਆਂ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਦਲਜੀਤ ਸਿੰਘ ਚੀਮਾ ਸੀਨੀਅਰ ਆਗੂ ਨੇ ਸ਼੍ਰੋਮਣੀ akali dal ਦੇ, ਇਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਔਰ ਪੂਰਾ ਜਿਹੜਾ ਡੀਟੇਲ ਹੈ ਇਹਨਾਂ ਨੇ ਸਾਂਝਾ ਕੀਤਾ ਹੈ ਕਿ ਕਿੱਥੇ ਕਿੱਥੇ ਕਿੰਨੀ ਕਿੰਨੀ ਤਰੀਕ ਨੂੰ ਰੈਲੀਆਂ ਹੋਣ ਜਾ ਰਹੀਆਂ ਨੇ।
ਤੇਰਾਂ ਅਪ੍ਰੈਲ ਵਿਸਾਖੀ ਤੱਕ ਵਿਸਾਖੀ ਤੱਕ ਚਾਲੀ ਰੈਲੀਆਂ ਦਾ ਕੰਮ ਵੱਖ-ਵੱਖ ਹਲਕਿਆਂ ਵਿੱਚ ਮੁਕੰਮਲ ਕਰ ਲਿਆ ਜਾਏਗਾ। ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਖਦੇ ਮਸਲੇ ਆ, ਚਾਹੇ ਉਹ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ, ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ, ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬੱਦਲ ਇਸ ਵੇਲੇ ਮੰਡਰਾ ਰਹੇ ਆ, ਇਹਨਾਂ ਸਾਰਿਆਂ ਦਾ ਭਾਂਡਾ ਜਿਹੜਾ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਭੰਨਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ, ਸਾਰੇ ਵਰਗਾਂ ਦੇ ਸਾਡੇ ਨੁਮਾਇੰਦੇ ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ।
ਅੱਗੇ ਵਧਾਂਗੇ, ਉਧਰ ਐਸਸੀ ਕਮਿਸ਼ਨ ਦੇ ਨੋਟਿਸ ਦੇ ਖਿਲਾਫ ਹਾਈ ਕੋਰਟ ਪਹੁੰਚੇ ਨੇ ਬਾਜਵਾ। ਐਸਸੀ ਕਮਿਸ਼ਨ ਦੇ ਨੋਟਿਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਬੈਂਡ ਬਾਜੇ ਵਾਲੇ ਬਿਆਨ ਦੇ ਖਿਲਾਫ ਦੱਸਦੇ ਕਿ ਐਸਸੀ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਭੇਜਿਆ ਸੀ ਔਰ ਬੀਤੇ ਦਿਨੀ ਬਾਜਵਾ ਦੇ ਵਕੀਲ ਐਸਸੀ ਕਮਿਸ਼ਨ ਦੇ ਸਾਹਮਣੇ ਪੇਸ਼ ਹੋਏ ਸਨ। ਸੋਮਵਾਰ ਨੂੰ ਹਾਈ ਕੋਰਟ 'ਚ ਸੁਣਵਾਈ ਹੋਏਗੀ ਔਰ ਜਿਹੜਾ ਰੁਖ ਕੋਰਟ ਦਾ ਕੀਤਾ ਗਿਆ, ਹਾਲਾਂਕਿ ਅੱਗੇ ਜਿਹੜਾ ਹੈ ਸਮਾਂ ਮੰਗਿਆ ਗਿਆ ਸੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ, ਐਸਸੀ ਕਮਿਸ਼ਨ ਦੇ ਵੱਲੋਂ, ਅਜੇ ਦੇ ਵਿੱਚ ਉਹਨਾਂ ਨੇ ਕੋਰਟ ਦਾ ਹੁਣ ਰੁਖ ਕੀਤਾ ਹੈ ਔਰ ਦੇਖਣਾ ਹੋਏਗਾ ਕਿ ਕੁਝ ਸੁਣਵਾਈ ਦੇ ਦੌਰਾਨ ਰਹੇਗਾ। ਬਿਆਨ ਜਿਹੜਾ ਦਿੱਤਾ ਗਿਆ ਉਸ ਨੂੰ ਲੈ ਕੇ ਜਿੱਥੇ ਸਿਆਸੀ ਤੌਰ ਤੇ ਬਿਆਨਬਾਜ਼ੀ ਹੋਈ, ਉੱਥੇ ਹੀ ਐਸਸੀ ਕਮਿਸ਼ਨ ਦੇ ਵੱਲੋਂ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ।
ਕਹਾਵਤਾਂ ਦੇ ਵਿੱਚ ਗੱਲ ਚੱਲ ਜਾਂਦੀ ਹੈ। ਕਈ ਵਾਰ ਅਸੀਂ ਕਹੀਦਾ ਤੂੰ ਆਪਣੇ ਆਪ ਨੂੰ ਦਾਰਾ ਸਿੰਘ ਸਮਝਣਾ, ਬੜਾ ਕੋਈ ਤਗੜਾ ਹੋਇਆ, ਜਾਂ ਉਹਨੂੰ ਕਹੀਦਾ ਤੂੰ ਮਿਲਖਾ ਸਿੰਘ ਸਮਝਣਾ ਆਪਣੇ ਆਪ ਨੂੰ। ਇੱਕ ਪ੍ਰਣਾਮ ਕੱਲ੍ਹ ਨੂੰ ਕੋਈ ਕਹਿ ਦੇ ਕਿ ਜੀ ਮੇਰੇ ਵਾਸਤੇ ਮਾੜੀ ਹੈ ਚੰਗੀ ਸ਼ਬਦਾਵਲੀ, ਬਿਲਕੁਲ ਇਸ ਕਿਸਮ ਦੀ ਕੋਈ ਸ਼ਬਦਾਵਲੀ ਨਾ ਮੇਰੀ ਕਦੀ ਇਹ ਮਕਸਦ ਹੀ ਰਿਹਾ। ਮੈਂ ਤੁਹਾਨੂੰ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਸਕਦਾ, this is the last thing. ਅਸੀਂ ਹਮੇਸ਼ਾ ਆਪਣੇ ਹਰ ਵਰਗ ਦੀ, ਭਾਵੇਂ ਮੇਰਾ ਦਲਿਤ ਭਾਈਚਾਰਾ ਹੈ, ਭਾਵੇਂ ਸਾਡੀਆਂ ਪਛੜੀਆਂ ਸ਼੍ਰੇਣੀਆਂ ਨੇ, ਮੇਰੇ ਏਰੀਏ 'ਚ ਕ੍ਰਿਸਚੀਅਨਸ ਬਹੁਤ ਜ਼ਿਆਦਾ ਨੇ, ਭਾਵੇਂ ਸਾਡੇ ਕਿਸਾਨ ਨੇ, ਵੱਡਾ ਕਿਸਾਨ ਤੇ ਹੈ ਹੀ ਕੋਈ ਨਹੀਂ, ਛੋਟੀ ਕਿਸਾਨੀ, ਅਸੀਂ ਹਮੇਸ਼ਾ ਦਿਲ ਨਾਲ ਲਾ ਕੇ ਰੱਖੇ ਨੇ। ਸਾਡੇ ਸਿਰ ਦਾ ਤਾਜ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਨੇ ਆ। ਬੋਲਦੇ ਵਕਤ ਕੋਈ ਛੋਟੀ ਮੋਟੀ ਗੱਲਾਂ ਹੋ ਜਾਂਦੀਆਂ ਨੇ, ਬਟ ਕਿਸੇ ਦੇ ਉਹਦੇ ਵਿੱਚ ਕੋਈ ਵੀ ਇਹੋ ਜਿਹਾ ਕਮੈਂਟ ਨਹੀਂ ਹੈ ਜਿਹੜਾ ਕਿਸੇ ਦੀ ਜ਼ਾਤ ਦਾ ਨਾਂ ਲੈਂਦਾ। ਕਦੀ ਲੈ ਹੀ ਨਹੀਂ ਸਕਦੇ, ਕਿਸੇ ਪੰਜਾਬੀ ਦੀ ਸੋਚ ਹੀ ਹੈ ਨਹੀਂ।
ਅੱਗੇ ਵਧਾਂਗੇ, ਉਧਰ ਜਥੇਦਾਰ ਦੇ ਸਾਹਮਣੇ ਪੇਸ਼ ਹੋਏ ਨੇ ਫਾਜ਼ਿਲਕਾ ਦੇ ਐਸਐਸਪੀ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਦੱਸਦੇ ਕਿ ਜਥੇਦਾਰ ਨੂੰ ਮਿਲ ਕੇ ਆਪਣਾ ਸਪਸ਼ਟੀਕਰਨ ਸੌਂਪਿਆ ਗਿਆ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਵੀ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਤਾਂ ਬੀਤੇ ਦਿਨ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਦੋ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ। ਜਥੇਦਾਰ ਨੇ ਪੰਜਾਬ ਪੁਲਿਸ ਦੇ ਐਸਐਸਪੀਜ਼ ਨੂੰ ਚੇਤਾਵਨੀ ਦਿੱਤੀ। ਪੁਲਿਸ ਨੇ ਮਹਿਸੂਸ ਕੀਤਾ ਪਰਿਕਰਮਾ ਦੇ ਵਿੱਚੋਂ ਜਿਹੜਾ ਹੈ ਇਹਨਾਂ ਨੂੰ ਨਹੀਂ ਸੀ ਚੁੱਕਣਾ ਚਾਹੀਦਾ। ਅੱਗੇ ਤੋਂ ਅਜਿਹੀ ਕਾਰਵਾਈ ਤੋਂ ਪੁਲਿਸ ਅਧਿਕਾਰੀ ਬਚਣਗੇ, ਇਹ ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ। ਔਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਤੇ ਜਥੇਦਾਰ ਬੋਲੇ ਨੇ ਕਿ ਸਿੱਖਾਂ ਦੀ ਪਛਾਣ ਗਿਣਤੀ ਤੋਂ ਨਹੀਂ, ਯੋਗਦਾਨ ਦੇ ਨਾਲ ਹੁੰਦੀ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਹੈ।
ਦੇ ਨਾਲ ਕੋਈ ਗੱਲਬਾਤ? ਸਰ, ਅੱਜ ਦੀ ਜਿਹੜੀ ਮੁਲਾਕਾਤ ਹੋਈ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਮੈਂ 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 ਮਹਾਰਾਜ ਦੇ ਦਰਸ਼ਨ ਕਰਨ ਆਇਆ ਸੀਗਾ, ਅੱਜ ਦਰਸ਼ਨ ਕਰ ਲਏ ਆ ਤੇ ਮਤਲਬ ਬਹੁਤ ਮਜ਼ਾ ਆਇਆ ਦਰਸ਼ਨ ਕਰਕੇ।
ਸਿੰਘ ਸਾਹਿਬ ਦੇ ਨਾਲ ਵੀ ਮੁਲਾਕਾਤ ਹੋਈ ਜੀ,
ਹਾਂ, ਇਹਨਾਂ ਨੂੰ ਵੀ ਮਿਲਿਆ ਸੀਗਾ ਜੀ। Thank you.
ਕੋਈ ਖਾਸ ਵਜ੍ਹਾ ਤੇ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਨਹੀਂ ਕੋਈ।
ਤੋ ਮੈਂ ਤੇ ਜਿਹੜੀ ਗੱਲ ਉਦੋਂ ਪ੍ਰੈਸ 'ਚ ਕਹੀ ਸੀ ਵੀ ਇਸ ਸਰਬ ਸਾਂਝੇ ਥਾਂ ਦੇ ਉੱਤੇ ਸਾਰੇ ਅਸੀਂ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਤੇ ਕਦੀ ਵੀ ਕੋਈ ਇਦਾਂ ਦੀ ਗੱਲਬਾਤ, ਐਕਟੀਵਿਟੀ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਕੋਈ ਇਦਾਂ ਦਾ ਸੁਨੇਹਾ ਜਾਵੇ। ਤੋ ਅੱਜ ਉਹਨਾਂ ਨੇ ਆਪਣਾ ਪੱਖ ਰੱਖਿਆ ਇੱਥੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਖਤੀ ਵੀ ਇੱਥੇ ਆਪਣਾ ਪੱਖ ਭੇਜ ਦਿਓ। ਬਾਕੀ ਉਹਨਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਵਾ ਵੀ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਪੰਜ ਬੰਦੇ ਉਦਣ ਗਏ ਨੇ ਪੁਲਿਸ ਦੇ, ਉਹ ਨਹੀਂ ਜਾਣੇ ਚਾਹੀਦੇ।
ਪਰ ਇਹ ਵੀ ਗੱਲ ਹੋਈ ਕਿ ਭਵਿੱਖ ਦੇ ਵਿੱਚ ਐਸੀ ਗਲਤੀ।
ਹਾਂ, ਨਹੀਂ, ਉਹ ਨਹੀਂ ਕਰਨਗੇ। ਉਹ ਉਹਨਾਂ ਨੇ ਬਿਲਕੁਲ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗੱਲਬਾਤ ਹੈ ਜਿਹੜੀ ਉਹ ਨਹੀਂ ਕੀਤੀ ਜਾਊਗੀ, ਕਿਉਂਕਿ ਆਪਾਂ ਜਿੰਨੇ ਵੀ ਆ ਇੱਥੇ ਵਸਣ ਵਾਲੇ ਸਾਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸਤਿਕਾਰ ਕਰਦੇ, ਸ੍ਰੀ ਅਕਾਲ ਤਖਤ ਸਾਹਿਬ ਦਾ। ਤੋ ਕਦੀ ਵੀ ਇਦਾਂ ਦਾ ਕੁਝ ਹੋਣਾ ਹੀ ਨਹੀਂ ਚਾਹੀਦਾ। ਸੱਚੀ ਭਾਵਨਾ ਦੇ ਨਾਲ ਗੁਰੂ ਕੋਲ ਆਈਏ ਤੇ ਗੁਰੂ ਦੇ ਕੋਲੋਂ ਮੰਗ ਆਣ ਕੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ, ਗੁਰੂ ਦਾ ਉਪਦੇਸ਼ ਆਪਾਂ ਲੈ ਕੇ ਜਾਈਏ, ਤਾਂ ਬਸ।
ਕੈਥਲ 'ਚ ਦਸਵੀਂ ਦੇ ਵਿਦਿਆਰਥੀ ਦਾ ਕਤਲ ਹੋ ਗਿਆ ਹੈ। ਨਵਰਾਜਦੀਪ ਤੇ ਅੱਠ ਅੱਠ ਤੋਂ ਦਸ ਵਾਰ ਚਾਕੂਆਂ ਦੇ ਨਾਲ ਵਾਰ ਕੀਤੇ ਗਏ ਨੇ। ਦਰਅਸਲ ਟਿਊਸ਼ਨ ਜਾਂਦੇ ਵਿਦਿਆਰਥੀਆਂ ਦੇ ਨਾਲ ਨਵਰਾਜਦੀਪ ਦਾ ਝਗੜਾ ਹੋ ਗਿਆ ਸੀ, ਜਿਸ ਕਾਰਨ ਉਸ ਤੇ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ। ਹਮਲੇ 'ਚ ਇੱਕ ਵਿਦਿਆਰਥੀ ਗੰਭੀਰ ਰੂਪ ਨਾਲ ਜ਼ਖਮੀ ਹੋਇਆ। ਪੁਲਿਸ ਨੇ ਪੰਜ ਲੋਕਾਂ ਨੂੰ ਨਾਮਜ਼ਦ ਕਰਕੇ ਬਾਰਾਂ ਲੋਕਾਂ ਤੇ ਮਾਮਲਾ ਦਰਜ ਕਰ ਲਿਆ।
ये सर नवराज सिंह है, इसकी उम्र सत्रह साल के करीब है और बच्चे का झगड़ा था तो स्कूल में ट्यूशन पे को लेकर विवाद हो गया था, तो बच्चे ने आपस में खींचातानी होने की वजह से रामथली नहर पे झगड़ा हो गया, जो दूसरी पार्टी के बच्चे ने चाकू मार दिया, तो चोट की वजह से बच्चे की मौत हो गई। बच्चे की सत्रह साल उम्र थी सर और खरका गांव का रहने वाला था। ये इसमें पड़ता है सर अपना स्कूल का नाम तो सर ध्यान नहीं। मारने वाले तो बाई नेम तो चार पांच है सर, अन्य भी है दस बारह।
वो भी नाबालिग है सारे?
उसमें नाबालिग है सर, वो भी दसवीं क्लास के बच्चे हैं।
दसवीं तक।
हाँ।
तो अब क्या कार्रवाई?
कार्रवाई एफ I R दर्ज कर दी है सर और तफ्तीश जारी है, जैसे भी होगा अफसरों के आदेशों कार्रवाई करेंगे।
ਅਬੋਹਰ ਦੇ ਵਿੱਚ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਨਸ਼ੇ ਵਿਰੁੱਧ ਉਲੀਕੀ ਆਪਣੀ ਪੈਦਲ ਯਾਤਰਾ ਦੀ ਸਮਾਪਤੀ ਕੀਤੀ ਹੈ। ਗਵਰਨਰ ਨੇ ਪਾਕਿਸਤਾਨ ਤੇ ਤਿੱਖਾ ਨਿਸ਼ਾਨਾ ਸਾਧਦਿਆਂ ਕਿਹਾ ਕਿ ਪਾਕਿਸਤਾਨ ਨੇ ਭਾਰਤ ਦੇ ਖਿਲਾਫ ਵੱਡੀ ਸਾਜ਼ਿਸ਼ ਰਚੀ ਹੈ। ਪਾਕਿਸਤਾਨ ਦੁਨੀਆ ਦੀਆਂ ਵੱਡੀਆਂ ਸ਼ਕਤੀਆਂ ਦੇ ਨਾਲ ਮਿਲ ਕੇ ਸਾਜ਼ਿਸ਼ ਕਰ ਰਿਹਾ ਹੈ। ਤਾਂ ਭਾਰਤ ਦੇ ਨੌਜਵਾਨਾਂ ਨੂੰ ਕਮਜ਼ੋਰ ਕਰਨ ਦੇ ਲਈ ਨਸ਼ੇ ਦਾ ਹਥਿਆਰ ਇਸਤੇਮਾਲ ਕੀਤਾ ਜਾ ਰਿਹਾ ਹੈ ਅਤੇ ਇਹੀ ਨਸ਼ਾ ਨੌਜਵਾਨਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਬਣ ਰਿਹਾ ਹੈ।
पंजाब को और पंजाब के बॉर्डर को और हमारे नौजवानों को कमज़ोर करने के लिए हमारे पड़ोसी देश का जो षड्यंत्र चल रहा है और उसके कारण से हमारा यहाँ का नौजवान नशे के साथ बहुत बड़ी तादाद में जुड़ रहा है। हमारी जो सबसे बड़ी कमजोरी आज हमको जो दिखाई देती है वो नशा हमारे यहाँ के नौजवानों को खा रहा है और देश को कमज़ोर करने के लिए सबसे बड़ा हथियार हमारे पड़ोसी देशों ने इसको तय किया है। इससे बचाने के लिए हमको अभियान चलाना पड़ रहा है। वैसे तो यहाँ समाज के कई लोग नशा मुक्त कार्यक्रम चला रहे हैं, पर मेरी ऐसी मान्यता है कि जब तक समाज सारा खड़ा नहीं होगा तब तक इस पर काबू पाना इतना आसान नहीं है। सरकार कानून की दृष्टि से जो कार्रवाई करनी है फेज एक में भी और फेज दो भी शुरू करके वो काफ़ी प्रयास कर रही है।